ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਕਿਸ ਦੀ ਕਿਸਮਤ ਖੁੱਲਦੀ ਹੈ ਜਾਂ ਕਹਿ ਲਈਏ ਵੀ ਕਿਹੜਾ ਚਿਹਰਾ ਅੱਗੇ ਆਉਂਦਾ ਹੈ, ਕਿਉਂਕਿ BJP ਵੱਲੋਂ ਸ਼ੀਤਲ ਅੰਗੁਰਾਲ ਨੇ ਇਹ ਦਾਅਵੇਦਾਰੀ ਪੇਸ਼ ਕੀਤੀ ਔਰ ਪਹਿਲਾਂ ਆਮ ਆਦਮੀ ਪਾਰਟੀ ਤੋਂ ਵਿਧਾਇਕ ਸੀ, ਹੁਣ BJP ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਇਲੈਕਸ਼ਨਸ ਜਿਹੜੀਆਂ ਨੇ ਉਹ ਕੰਡਕਟ ਕੀਤੀਆਂ ਗਈਆਂ। ਤਾਂ ਉਸੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਕਿਹੜੇ ਮੁੱਦੇ ਰਹਿਣਗੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਆਮ ਲੋਕਾਂ ਦੇ ਵਿੱਚ ਵਿਚਰਨ ਦੇ ਲਈ ਜਿਹੜਾ ਬੇਰੁਜ਼ਗਾਰੀ ਦਾ ਮੁੱਦਾ ਹੁੰਦਾ ਹੈ, ਨਸ਼ਾ ਔਰ ਕਿਹੜੇ ਜਿਹੜੇ ਮੁਹੱਲੇ ਦੇ ਵਿੱਚ ਜਾਂ ਕਿਹੜਾ ਕੰਸਟੀਟਿਊਐਂਸੀ ਦੇ ਵਿੱਚ ਆਪਾਂ ਕਿਹੜੇ ਮੁੱਦੇ ਲੈ ਕੇ ਚੱਲਦੇ ਹਾਂ, ਉਸ ਬਾਰੇ ਗੱਲਬਾਤ ਕਰਾਂਗੇ BJP Punjab ਦੇ ਜਨਰਲ ਸੈਕਟਰੀ ਅਨਿਲ ਸਰੀਨ ਜੀ ਨਾਲ। ਅਨਿਲ ਜੀ, ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ ਆਪਾਂ ਹੁਣ, ਕਿਉਂਕਿ ਜਲੰਧਰ ਬਾਈ ਇਲੈਕਸ਼ਨਸ ਨੇ, ਸ਼ੀਤਲ ਅੰਗੁਰਾਲ ਕੈਂਡੀਡੇਟ ਨੇ ਤੁਹਾਡਾ?
ਦੇਖੋ, ਜਿੱਥੇ ਤੱਕ ਇਸ punjab ਸਰਕਾਰ ਦਾ ਸਵਾਲ ਹੈ, ਇਹ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਇਹਨੇ punjab ਦੇ 2.5 ਸਾਲ ਬਰਬਾਦ ਕਰਕੇ ਰੱਖ ਦਿੱਤੇ ਨੇ। ਔਰ ਸਭ ਤੋਂ ਵੱਡਾ ਜਿਹੜਾ ਮੁੱਦਾ ਹੈਗਾ ਇਸ ਵੇਲੇ, ਉਹ ਹੈਗਾ ਡਰੱਗਸ ਦਾ। ਜਿਸ ਤਰੀਕੇ ਨਾਲ ਰੋਜ਼ ਨੌਜਵਾਨਾਂ ਦੀ ਮੌਤ ਹੋ ਰਹੀ ਹੈ, ਆਲਮੋਸਟ ਹਰ ਰੋਜ਼ ਕਿਸੇ ਨਾ ਕਿਸੇ ਨੌਜਵਾਨ ਦੀ ਓਵਰਡੋਜ਼ ਕਰਕੇ ਮੌਤ ਹੋ ਰਹੀ ਹੈ। ਤੇ ਮੈਂ ਤੇ ਸਮਝਦਾ ਕਿ ਇਹੋ ਜਿਹੀ ਨਿਕੰਮੀ ਔਰ ਨਿਠੱਲੀ ਸਰਕਾਰ ਦੇ ਉੱਤੇ ਤੇ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਨੌਜਵਾਨਾਂ ਦੀ ਜ਼ਿੰਦਗੀ ਨਾਲ ਖੇਲ ਰਹੀ ਹੈ। ਕਿਆ ਇਸ ਲਈ ਲੋਕਾਂ ਨੇ 92 ਵਿਧਾਇਕ ਚੁਣ ਕੇ ਦਿੱਤੇ ਸੀ ਤੁਹਾਨੂੰ ਕਿ ਤੁਸੀਂ punjab ਦਾ ਬੇੜਾ ਗਰਕ ਕਰਕੇ ਰੱਖਦੇ ਹੋ? ਕਾਨੂੰਨ ਵਿਵਸਥਾ ਤੁਹਾਡੀ ਚਰਮਰਾ ਕੇ ਰਹਿ ਗਈ। ਗੈਂਗਸਟਰ ਜਦੋਂ ਚਾਹਵੇ, ਜਿੱਥੇ ਚਾਹਵੇ ਫਿਰੌਤੀ ਦੀ ਕਾਲ ਕਰਦਾ। ਅੱਜ ਦੇਖਿਆ ਜਾਵੇ ਤੇ ਸਾਰੇ punjab ਦੇ ਵਿੱਚ ਕੋਈ ਇੰਡਸਟਰੀ ਸ਼ਾਇਦ ਐਸਾ ਬਚਿਆ ਹੋਵੇ ਜਿਹਦੇ ਕੋਲ ਗੈਂਗਸਟਰਸ ਨੇ ਫਿਰੌਤੀ ਕਾਲਾਂ ਨਾ ਕੀਤੀਆਂ ਹੋਣ। ਸਾਡੀਆਂ ਮਾਤਾਵਾਂ ਭੈਣਾਂ ਬਾਜ਼ਾਰ ਛੱਡੋ ਕੀ ਜਾਣਾ ਯਾਰ, ਘਰ ਦੇ ਥੜੇ ਤੇ ਨਹੀਂ ਖੜ ਸਕਦੀਆਂ। ਕੋਈ ਪਤਾ ਨਹੀਂ ਕਿਹੜੇ ਵੇਲੇ ਕਿਸੇ ਨੇ ਆਣਾ, ਕੋਈ ਮੋਬਾਈਲ ਖੋਹ ਕੇ ਲੈ ਜਾਣਾ, ਪਰਸ ਖੋਹ ਕੇ ਲੈ ਜਾਣਾ, ਵਾਲੀ ਖੋਹ ਕੇ ਲੈ ਜਾਣੀ, ਚੈਨ ਖੋਹ ਕੇ ਲੈ ਜਾਣੀ ਘਰ ਦੇ ਬਾਹਰ। ਸੋ ਇੱਕ ਸਾਰੇ ਪਾਸੇ ਇੱਕ ਅਰਾਜਕਤਾ ਦੀ ਸਥਿਤੀ ਪੈਦਾ ਹੋ ਗਈ ਹੈ। ਨਾ ਇਹਨਾਂ ਨੂੰ ਸਰਕਾਰ ਚਲਾਣੀ ਆਉਂਦੀ ਹੈ, ਨਾ ਸਿੱਖਣ ਦੀ ਕੋਸ਼ਿਸ਼ ਕਰਦੇ ਨੇ। ਸਿਰਫ ਝੂਠ ਔਰ ਫਰੇਬ ਦੀ ਰਾਜਨੀਤੀ ਕਰਨਾ, ਲੋਕਾਂ ਨੂੰ ਲੋਲੀਪੌਪ ਦੇਣਾ ਔਰ ਵੈਂਡੇਟਾ ਪੋਲਿਟਿਕਸ ਕਰਨਾ, ਬਦਲੇ ਦੀ ਰਾਜਨੀਤੀ ਕਰਨਾ, ਝੂਠ ਬੋਲਣਾ, ਇਸ ਦੇ ਇਲਾਵਾ ਇਹ ਸਰਕਾਰ ਦੇ ਪੱਲੇ ਕੁਝ ਨਹੀਂ ਹੈਗਾ। ਔਰ ਅੱਜ punjab ਦੀ ਜਨਤਾ, ਇੱਕ ਇੱਕ ਪੰਜਾਬੀ ਪਛਤਾਉਂਦਾ ਪਿਆ ਕਿ ਉਹ ਕਿਹੜਾ ਵੇਲਾ ਸੀ ਜਦੋਂ ਅਸੀਂ ਇਹਨਾਂ ਨੂੰ ਵੋਟ ਪਾ ਕੇ ਤੇ punjab ਦੇ ਵਿੱਚ ਸਰਕਾਰ ਬਣਾਈ ਸੀ।
ਇਹ ਵੀ ਚਰਚਾ ਸੀ ਸਰੀਨ ਜੀ ਵੀ PGI ਨਵਾਂ ਬਣਾਵਾਂਗੇ punjab 'ਚ, ਸਪੋਰਟਸ ਕੰਪਲੈਕਸ ਬਣਾਵਾਂਗੇ, ਇਸੇ ਤਰੀਕੇ ਦੇ ਕਈ ਹੋਰ ਖੇਡ ਮੈਦਾਨ ਦੀਆਂ ਗੱਲਾਂ ਹੁੰਦੀਆਂ ਸੀ। ਲੇਕਿਨ ਅੱਜ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਕੇਵਲ ਇੱਕ ਧਰਨੇ ਮੁਜ਼ਾਹਰਿਆਂ ਤੱਕ ਸੀਮਤ ਰਹਿ ਗਈ ਹੈ। ਉਹ ਵੀ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਜਲੰਧਰ 'ਚ ਵੀ ਵੱਡਾ ਧਰਨਾ ਲਗਾਇਆ ਗਿਆ ਸੀ, ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਜਿਸੇ ਕਰਕੇ ਕਾਫੀ ਲੋਕ ਜਿਹੜੇ ਨੇ ਖੱਜਲ ਖੁਆਰ ਵੀ ਹੋਏ। ਇਹ ਵੀ ਪਿੱਛੇ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਲੋਕਾਂ ਵੱਲੋਂ ਵੀ, ਵੀ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਤੁਸੀਂ ਪ੍ਰੋਟੈਸਟ ਕਰ ਰਹੇ ਹੋ।
ਮੈਨੂੰ ਤਾਂ ਇੱਕ ਚੀਜ਼ ਨਹੀਂ ਸਮਝ ਆਉਂਦੀ ਪ੍ਰੋਟੈਸਟ ਕਿਸ ਗੱਲ ਦਾ ਕਰਦੇ ਪਏ ਹੋ? ਚੋਰੀ ਚਕਾਰੀ ਤੁਸੀਂ ਕਰੋ, ਦੇਸ਼ ਨੂੰ ਲੁੱਟਣ ਦਾ ਕੰਮ ਤੁਸੀਂ ਕਰੋ, 2% ਤੋਂ 12% ਕਮਿਸ਼ਨ ਕਰਕੇ 6% ਦੀ ਕਿਕਬੈਕ ਤੁਸੀਂ ਲਵੋ, ਹਵਾਲਾ ਰਾਹੀਂ ਪੈਸੇ ਤੁਸੀਂ ਭੇਜੋ ਔਰ ਉਹਦੇ ਬਾਅਦ ਕਹੋ ਸਾਊਥ ਗਰੁੱਪ ਨਾਲ ਮੀਟਿੰਗਾਂ ਤੁਸੀਂ ਕਰਕੇ ਆਓ ਹੈਦਰਾਬਾਦ ਦੇ ਜਾ ਕੇ, 170 ਮੋਬਾਈਲ ਫੋਨ ਦਾ ਇਸਤੇਮਾਲ ਕਰਕੇ ਤੋੜੋ, ਉਹਨਾਂ ਦੇ ਸਿਮਸ ਡਿਸਟਰੋਏ ਕਰੋ, ਸਰਕਾਰੀ ਪਾਲਿਸੀ ਨੂੰ ਸਰਕਾਰੀ ਵੈਬਸਾਈਟ ਦੀ ਜਗ੍ਹਾ ਪ੍ਰਾਈਵੇਟ ਚੈਨਲਸ ਦੇ ਉੱਤੇ ਤੁਸੀਂ ਉਸ ਦਾ ਆਦਾਨ ਪ੍ਰਦਾਨ ਕਰੋ ਔਰ ਉਹਦੇ ਬਾਅਦ ਸਾਰੇ ਮਲਾਈ ਖਾ ਕੇ ਤੇ ਮੁੜ ਕੇ ਤੁਸੀਂ ਇਹ ਆਪਣੇ ਆਪ ਨੂੰ ਧਰਨੇ ਪ੍ਰਦਰਸ਼ਨ ਕਰੋ। ਕਿਆ ਮਜ਼ਾਕ ਹੈ ਰਾਜਨੀਤੀ ਦਾ? ਕੀ ਬਣਾ ਕੇ ਰੱਖ ਦਿੱਤਾ ਇਹਨਾਂ ਨੇ ਦੇਸ਼ ਦੀ ਰਾਜਨੀਤੀ ਨੂੰ? ਕੀ ਮੋਰਲ ਕਰੈਕਟਰ ਰਹਿ ਗਿਆ ਇਹਨਾਂ ਦੇ ਲੋਕਾਂ ਦਾ? ਇਹਨਾਂ ਨੂੰ ਨਾ ਦੇਸ਼ ਦੇ ਸੰਵਿਧਾਨ ਤੇ, ਨਾ ਦੇਸ਼ ਦੇ ਕਾਨੂੰਨ ਤੇ, ਨਾ ਦੇਸ਼ ਦੀ ਕੋਰਟਸ ਦੇ ਉੱਤੇ ਵਿਸ਼ਵਾਸ ਹੈ। ਮਾਮਲਾ ਕੋਰਟ 'ਚ ਹੈਗਾ ਨਾ, ਜੇ ਕੋਰਟ ਬੇਲ ਨਹੀਂ ਦੇ ਰਹੀ ਤੇ ਪ੍ਰਦਰਸ਼ਨ ਕਿਸ ਗੱਲ ਦਾ? ਸੋ ਇਸ ਕਰਕੇ ਮੈਂ ਸਮਝਦਾ ਹੈਗਾ ਕਿ ਇਹਨਾਂ ਕੋਲ ਇਸ਼ੂ ਕੁਝ ਨਹੀਂ ਰਹਿ ਗਿਆ, ਸਿਰਫ ਲੋਕਾਂ ਦਾ ਧਿਆਨ ਡਿਵਰਟ ਕਰਨ ਦੀ ਔਰ ਝੂਠ ਦੀ ਰਾਜਨੀਤੀ ਜਿਹੜੀ ਮੈਂ ਕਹੀ ਹੈ, ਇਹਦੇ ਇਲਾਵਾ ਇਹਨਾਂ ਪੱਲੇ ਕੁਝ ਨਹੀਂ ਹੈਗਾ।
ਸੁਸ਼ੀਲ ਜੀ, ਤੁਹਾਡੇ ਨਾਲ ਗੱਲ ਕਰਦੇ ਵੀ ਜਿਵੇਂ ਜਲੰਧਰ ਦੇ ਵਿੱਚ ਅਕਾਲੀ ਦਲ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਔਰ ਬਸਪਾ ਨੂੰ ਦੇਤਾ, ਸੋ ਸੁਰਿੰਦਰ ਕੌਰ ਦੀ ਜੇਕਰ ਗੱਲ ਕਰ ਲਈਏ, ਦੂਸਰੇ ਪਾਸੇ ਜਿਹੜੇ ਬਸਪਾ ਦੇ ਉਮੀਦਵਾਰ ਨੇ, ਉਹਨਾਂ ਦੋਵਾਂ ਦੇ ਆਪਸ ਦੇ ਵਿੱਚ ਜਿਹੜਾ ਦਫਾੜ ਹੋਇਆ, ਬੀਜੇਪੀ ਨੂੰ ਕਿੰਨਾ ਕੁ ਫਾਇਦਾ ਮਿਲੇਗਾ ਇਸ ਚੀਜ਼ ਦਾ?
ਦੇਖੋ, ਅਕਾਲੀ ਦਲ ਤਾਂ ਜਲੰਧਰ ਵੈਸਟ ਦੀ ਸੀਟ ਦੇ ਉੱਤੇ ਕਿਤੇ ਵੀ ਨਹੀਂ ਸੀਗਾ ਪਹਿਲੇ ਵੀ, ਔਰ ਅਕਾਲੀ ਦਲ ਦਾ ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਹੋਏ ਹੈ ਉਹ ਜਗ ਜ਼ਾਹਿਰ ਹੈ। ਦੂਸਰੇ ਪਾਸੇ ਸੁਰਿੰਦਰ ਕੌਰ ਜੀ ਹੈ ਜਿਹੜੇ ਕਾਰਪੋਰੇਸ਼ਨ ਚ ਸੀਨੀਅਰ ਡਿਪਟੀ ਮੇਅਰ ਸੀਗੇ ਔਰ ਪਾਰਸ਼ਦ ਰਹੇ ਹੈ, ਉਹਨਾਂ ਨੇ ਵੀ ਆਪਣੀ ਵਰਕਿੰਗ ਇੱਕ ਵਾਰਡ ਦੇ ਵਿੱਚ ਹੀ ਸੀਮਿਤ ਰੱਖੀ ਹੈ। ਔਰ ਇਸ ਵਾਰ ਦਾ ਜਿਹੜਾ ਚੋਣ ਹੈ ਜਲੰਧਰ ਦੀ ਵੈਸਟ ਦੀ, ਮੈਨੂੰ ਲੱਗਦਾ ਹੈ ਕਿ ਝੂਠ ਦੇ ਉੱਤੇ ਸੱਚ ਦਾ ਵਾਰ ਕਰਨ ਵਾਲੀ ਹੈ, ਕਿਉਂਕਿ ਲਗਭਗ 25 ਮਹੀਨੇ ਦੇ ਵਿੱਚ ਜਿਹੜੀ ਵਰਤਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਜਿਹਨੇ ਕਿਹਾ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ, ਅਸੀਂ ਭ੍ਰਸ਼ਟਾਚਾਰੀਆਂ ਨੂੰ ਅੰਦਰ ਕਰਾਂਗੇ, ਮਗਰ ਜਿਹੜੀ ਇਹਨਾਂ ਦੀ ਕਾਂਗਰਸ ਦੇ ਨਾਲ ਸੰਧੀ ਹੋਈ ਹੈ ਪੰਜਾਬ ਦੇ ਵਿੱਚ, ਪਿੱਠ ਪਿੱਛੇ ਕੀਤੀ ਹੈ, ਉਹਦੇ ਵਿੱਚ ਇਹ ਬਿਲਕੁਲ ਭ੍ਰਸ਼ਟਾਚਾਰ ਨੂੰ ਜਗ ਜ਼ਾਹਿਰ ਕਰਨ ਚ, ਆਰੋਪੀਆਂ ਨੂੰ ਜੇਲ੍ਹਾਂ 'ਚ ਬੰਦ ਕਰਨ ਤੱਕ ਬਿਲਕੁਲ ਫੇਲ ਹੋਏ ਹੈ। ਉਹਦਾ ਸਭ ਤੋਂ ਵੱਡਾ ਕਾਰਨ ਹੈ ਲਗਭਗ 1000 ਕਰੋੜ ਰੁਪਈਆ ਜਲੰਧਰ ਦੇ ਵਿੱਚ ਸਮਾਰਟ ਸਿਟੀ ਫੰਡ ਦਾ ਆਇਆ। ਕਾਂਗਰਸ ਦੀ ਸਰਕਾਰ ਸੀਗੀ, ਤੁਸੀਂ ਕਿ ਅਸੀਂ ਬਦਲਾਵ ਕਰਕੇ ਆਵਾਂਗੇ, ਅਸੀਂ ਭ੍ਰਸ਼ਟਾਚਾਰੀਆਂ ਨੂੰ ਸਾਹਮਣੇ ਲੈ ਕੇ ਆਵਾਂਗੇ, ਕਿਉਂ ਨਹੀਂ 2.5 ਸਾਲਾਂ ਦੇ ਵਿੱਚ ਤੁਸੀਂ ਕਿਸੇ ਵੀ ਐਸੇ ਭ੍ਰਸ਼ਟਾਚਾਰੀ ਨੂੰ ਜਿਹੜਾ ਹੈ ਉੱਤੇ ਨਕੇਲ ਪਾ ਸਕੇ ਜਾਂ ਉਹਨੂੰ ਜੇਲ੍ਹਾਂ ਦੇ ਪਿੱਛੇ, ਸਲਾਖਾਂ ਦੇ ਪਿੱਛੇ ਭੇਜ ਸਕੇ? ਦੋਨਾਂ ਪਾਰਟੀਆਂ ਦੀ ਮਾਨਸਿਕਤਾ ਪੰਜਾਬ ਨੂੰ ਪਿੱਛੇ ਸੁੱਟਣ ਵਾਲੀ ਹੈ।
ਉਹਨਾਂ ਨੂੰ Punjab ਪੰਜਾਬੀਅਤ ਨਾਲ ਕੋਈ ਲੈਣਾ ਦੇਣਾ ਨਹੀਂ। ਅੱਜ ਪੂਰੀ ਸਰਕਾਰ ਜਲੰਧਰ ਵੈਸਟ ਆ ਕੇ ਬੈਠੀ ਹੈ, ਸਾਰੇ ਮੰਤਰੀ ਉਹਨਾਂ ਦੇ, ਐਮਐਲਏ, ਚੇਅਰਮੈਨ ਔਰ ਜਲੰਧਰ ਨਗਰ ਨਿਗਮ ਦੇ ਜਿੰਨੇ EMPLOYEE ਹੈ ਸਾਰੇ ਜਲੰਧਰ ਵੈਸਟ 'ਚ ਬੈਠੇ ਹੈ। ਅੱਜ ਅਸੀਂ ਇੱਥੇ ਸਫਾਈ ਕਰਾ ਰਹੇ ਹਾਂ, ਅੱਜ ਅਸੀਂ ਸੀਵਰੇਜ ਦੀ ਸਮੱਸਿਆ ਦਾ ਹੱਲ ਕਰ ਰਹੇ ਹਾਂ। ਕਿਉਂ ਭਈ ਚੁਣਾਵਾਂ ਦੀ ਘੋਸ਼ਣਾ ਤੋਂ ਪਹਿਲੇ ਤੁਸੀਂ ਕਿੱਥੇ ਸੀਗੇ, ਉਦੋਂ ਕਿਉਂ ਨਹੀਂ ਹੱਲ ਕਰ ਸਕੇ? ਸੋ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਜਲੰਧਰ ਵੈਸਟ ਦੇ ਲੋਕ ਸਭ ਕੁਝ ਜਾਣਦੇ ਆ ਔਰ 10 ਤਰੀਕ ਨੂੰ ਉਹ ਆਪਣੇ ਮਤ ਦੇ ਅਧਿਕਾਰ ਜਿਹੜਾ ਉਹਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ ਵੋਟ ਪਾਉਣ ਦਾ, ਉਹਦੇ ਮਾਧਿਅਮ ਨਾਲ ਦੱਸਣਗੇ ਕਿ ਝੂਠ ਕੀ ਹੈ ਤੇ ਸੱਚ ਕੀ ਹੈ।
ਅਨਿਲ ਜੀ, ਜਿਵੇਂ ਅੱਜ ਮੁੱਖ ਮੰਤਰੀ Punjab ਜਿਹੜੇ ਨੇ ਜਲੰਧਰ 'ਚ ਡੇਰਾ ਲਾ ਲਿਆ, ਘਰ ਲੈ ਲਿਆ, ਸੋ ਉਸ ਚੀਜ਼ ਦਾ ਵੀ ਕੋਈ ਪ੍ਰਭਾਵ ਪੈਣਾ ਇਲੈਕਸ਼ਨਸ ਦੇ ਉੱਤੇ? ਕਹਿ ਲਈਏ ਵੀ ਪਹਿਲਾਂ ਕਾਂਗਰਸੀ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਐਮਪੀ ਬਣ ਗਏ ਨੇ, ਉਹਨਾਂ ਨੇ ਵੀ ਜਲੰਧਰ 'ਚ ਕੋਠੀ ਲੈ ਲਈ, ਉਸ ਤੋਂ ਬਾਅਦ ਹੁਣ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਹੋਣਾਂ ਵੀ ਲੈ ਲਈ, ਤਾਂ ਕਿੰਨਾ ਕੁ ਪ੍ਰਭਾਵ ਪੈਣਾ ਇਲੈਕਸ਼ਨਸ ਦਾ ਖਾਸ ਕਰਕੇ BJP ਤੇ? ਕਿਉਂਕਿ ਚਰਚਾ ਇਹ ਵੀ ਹੈ ਵੀ ਕਾਂਗਰਸੀ ਔਰ ਆਮ ਪਾਰਟੀ ਵਾਲੇ ਇਕੱਤਰ ਨੇ, ਜਿਵੇਂ ਲੋਕ ਦੱਸਦੇ ਆ, ਸੋ BJP ਤੇ ਕਿੰਨਾ ਇਫੈਕਟ ਪੈਣਾ?
ਦੇਖੋ, ਗੱਲ ਇਹ ਹੈ, ਦੇਰ ਆਏ ਦਰੁਸਤ ਆਏ। ਆ ਇਲੈਕਸ਼ਨ 'ਚ ਜਿਹੜੀ ਹਾਰ ਹੋਣੀ ਹੈ, ਉਹਦੇ ਬਾਅਦ ਚੰਡੀਗੜ੍ਹ ਦਾ ਬੰਗਲਾ ਤਾਂ ਖਾਲੀ ਕਰਨਾ ਹੀ ਪੈਣਾ ਭਗਵੰਤ ਮਾਨ ਨੂੰ, ਤੇ ਉਹਨੇ ਹੁਣੇ ਐਡਵਾਂਸ ਦੇ ਵਿੱਚ ਇਹ ਬੰਗਲਾ ਲੈ ਲਿਆ ਤੇ ਠੀਕ ਹੈ, ਕਿਉਂਕਿ ਜਦੋਂ ਜਲੰਧਰ ਇਲੈਕਸ਼ਨ ਪੂਰੀ ਤਰ੍ਹਾਂ ਹਾਰ ਰਹੇ ਨੇ ਔਰ ਜਿੱਦਣ ਕੇਜਰੀਵਾਲ ਜੀ ਬਾਹਰ ਆਏ, ਭਗਵੰਤ ਮਾਨ ਜੀ ਗਏ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਮੈਨੂੰ ਇੱਕ ਚੀਜ਼ ਦੱਸਣ, ਇਹ ਨਾ ਸ਼ੋਸ਼ੇਬਾਜ਼ੀ ਹੈ। ਮੈਂ ਜਲੰਧਰ ਬੰਗਲਾ ਲੈ ਲਿਆ, ਉਹ ਕਰ ਲਿਆ। ਕਿਆ ਤੁਸੀਂ ਪੱਕੇ ਤੌਰ ਤੇ ਜਲੰਧਰ ਦੇ ਵਸਨੀਕ ਬਣਨ ਨੂੰ ਤਿਆਰ ਹੋ? ਕਿਉਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ ਯਾਰ? ਕਿਰਾਏ ਤੇ ਬੰਗਲਾ ਲੈ ਲੋਗੇ ਤੁਸੀਂ ਤੇ ਕਹੋ ਬਈ ਮੈਂ ਜਲੰਧਰ ਬੰਗਲਾ ਲੈ ਲਿਆ। ਚੁਣਾਵ ਵਾਸਤੇ ਤੁਸੀਂ ਆਏ ਹੋ ਆਪਣੇ, ਅਸੀਂ ਵੀ ਆਏ ਹਾਂ ਚੁਣਾਵ ਦੇ, ਕਿਤੇ ਨਾ ਕਿਤੇ ਰੁਕਣ ਦਾ ਟਿਕਾਣਾ ਤੇ ਬਣੇਗਾ ਨਾ ਸਭ ਦਾ। ਤੁਸੀਂ ਆਪਣੇ ਰੁਕਣ ਦਾ ਟਿਕਾਣਾ ਬਣਾਇਆ ਤੇ ਪ੍ਰਚਾਰ ਕਰਦੇ ਹੋ ਜੀ ਮੈਂ ਤਾਂ ਇੱਥੇ ਕੋਠੀ ਲੈ ਲਈ ਜੀ, ਮੈਂ ਇੱਥੇ ਆ ਗਿਆ ਜੀ, ਪਰਿਵਾਰ ਸਮੇਤ ਆ ਗਿਆ।
ਇਹ ਵੀ ਕਿਹਾ ਜਾ ਰਿਹਾ ਵੀ ਜਿਹੜਾ ਮਾਝੇ ਦੁਆਬੇ ਦੇ ਵਰਕਰਾਂ ਨੂੰ ਵੀ ਮਿਲਣਾ ਸੌਖਾ ਹੋ ਜਾਏਗਾ, ਲੋਕਾਂ ਨੂੰ ਵੀ ਮਿਲਣਾ ਸੌਖਾ ਹੋ ਜਾਏਗਾ। ਸੋ ਚੰਡੀਗੜ੍ਹ ਦੇ ਵਿੱਚ ਜੇ ਗੱਲ ਕਰੀਏ ਤਾਂ ਉੱਥੇ ਵੀ ਲੋਕ ਦੱਸਦੇ ਸੀ ਵੀ ਮੁਸ਼ਕਲ ਹੁੰਦੀ, ਅੰਦਰ ਜਾਣ ਨਹੀਂ ਦਿੰਦੇ, ਚਰਚਾਵਾਂ ਇਹ ਸੀਗੀਆਂ। ਸੋ ਹੁਣ ਜਲੰਧਰ ਦੇ ਵਿੱਚ ਆਉਣ ਕਰਕੇ ਕੀ ਲੱਗਦਾ?
ਨਹੀਂ, ਮੈਨੂੰ ਇੱਕ ਚੀਜ਼ ਇਹ ਦੱਸੋ, ਸੰਗਰੂਰ ਛੱਡਤਾ, ਫਿਰ ਧੂਰੀ ਛੱਡਤਾ, ਜਿੱਥੋਂ ਜਿੱਥੋਂ ਐਮਐਲਏ ਬੰਦਾ ਜੇ ਉੱਥੋਂ ਛੱਡ ਕੇ ਭੱਜ ਜਾਵੇ, ਇਹਦਾ ਮਤਲਬ ਉਹ ਆਪ ਨਹੀਂ ਭੱਜਿਆ, ਧੂਰੀ ਦੇ ਲੋਕਾਂ ਨੇ ਵਾਅਦਾ ਖਿਲਾਫੀ ਕਰਕੇ, ਇਹਦੀ ਨਲਾਇਕੀ ਕਰਕੇ ਇਹਨੂੰ ਉੱਥੋਂ ਭਜਾ ਦਿੱਤਾ, ਉੱਥੇ ਮੂੰਹ ਦਿਖਾਉਣ ਜੋਗੇ ਨਹੀਂ, ਇਸ ਕਰਕੇ ਜਲੰਧਰ ਆ ਗਏ।
ਸੰਗਰੂਰ ਵਿੱਚ ਵੀ ਕਹਿੰਦੇ ਆ ਚੰਡੀਗੜ੍ਹ ਦੇ ਸਪੈਲਿੰਗ ਗਲਤ ਬੋਲਤੇ ਆ ਭਗਵੰਤ ਸਿੰਘ ਮਾਨ ਹੋਰਾਂ ਨੇ, ਔਰ ਸੁਖਬੀਰ ਸਿੰਘ ਬਾਦਲ ਔਰ ਮਜੀਠੀਆ ਨੂੰ ਦੱਸ ਰਹੇ ਸੀ ਵੀ ਇਸ ਤਰੀਕੇ ਨਾਲ ਬੋਲਣਾ ਚਾਹੀਦਾ ਪੰਜਾਬੀ।
ਚਲੋ ਹੁਣ ਮੈਂ ਕੀ ਕਵਾਂ, ਮੁੱਖ ਮੰਤਰੀ ਨੇ ਸਾਡੇ, ਸਾਨੂੰ ਇੰਨਾ ਕਿਤੇ ਇੱਜ਼ਤ ਰੱਖਣੀ ਪਏਗੀ ਕਿ ਆਪਣੇ ਮੁੱਖ ਮੰਤਰੀ ਦੀ।
ਬੰਦੇ ਦੀ ਭਾਵੇਂ ਜੋ ਹੈਗੀ ਹੈ, ਲੇਕਿਨ ਇੱਕ ਮੁੱਖ ਮੰਤਰੀ ਦਾ ਇੱਕ ਅਹੁਦਾ ਹੁੰਦਾ, ਸਾਨੂੰ ਉਹਦੀ ਇੱਜ਼ਤ ਰੱਖਣੀ ਪਏਗੀ। ਸੋ ਇਸ ਕਰਕੇ ਮੈਂ ਇਹ ਤੇ ਬਹੁਤੀ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਾਡੇ ਵਾਸਤੇ ਚਾਹੇ ਮੁੱਖ ਮੰਤਰੀ ਕਿਸੇ ਵੀ ਪਾਰਟੀ ਦਾ ਹੋਵੇ, ਸਾਡੇ ਪ੍ਰਦੇਸ਼ ਦਾ ਮੁੱਖ ਮੰਤਰੀ ਹੈ, ਥੋੜ੍ਹੀ ਜਿਹੀ ਇੱਜ਼ਤ ਇੱਕ ਸਾਨੂੰ ਰੱਖਣੀ ਪਏਗੀ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ, ਲੇਕਿਨ ਦੂਸਰੀ ਤਰਫ ਇਹ ਵੀ ਦਿਖਾ ਦਈਏ ਵੀ ਤਿਆਰੀਆਂ ਪੂਰੀਆਂ ਚੱਲ ਰਹੀਆਂ ਨੇ। ਜਿਹੜੇ BJP ਦੇ ਨੁਮਾਇੰਦੇ ਨੇ, ਉਸੇ ਤਰੀਕੇ ਦੇ ਨਾਲ ਝੰਡੇ ਜਿਹੜੇ ਬਣ ਰਹੇ ਨੇ, ਨਾਲ ਹੀ ਫਲੈਕਸਾਂ ਜਿਹੜੀਆਂ ਤਿਆਰ ਹੋ ਰਹੀਆਂ ਨੇ, ਉਹ ਜਲਦ ਜਿਹੜਾ ਪ੍ਰਚਾਰ ਹੈ ਉਹ ਪਹਿਲਾਂ ਤੋਂ ਹੀ ਸ਼ੁਰੂ ਹੋ ਰਿਹਾ ਹੈ। ਸੋ ਮੀਟਿੰਗਸ ਤੋਂ ਦੌਰਾਨ ਲਗਾਤਾਰ ਵੈਸਟ ਦੇ ਵਿੱਚ, ਜਲੰਧਰ ਵੈਸਟ ਵਿੱਚ ਜਿਮਨੀ ਚੋਣ ਦੇ ਵਿੱਚ ਕਿਹਦੀ ਕਿਸਮਤ ਜਿਹੜੀ ਖੁੱਲਦੀ ਹੈ, ਇਹ ਦੇਖਣਾ ਹੋਵੇਗਾ। ਫਿਲਹਾਲ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨੇ ਹੋਏ ਨੇ। ਵੱਖ-ਵੱਖ ਪਾਰਟੀਆਂ ਦੇ ਸੀਨੀਅਰ ਲੀਡਰ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ। ਸੋ ਕਿਤੇ ਨਾ ਕਿਤੇ ਕਿਹੜੀ ਕਿਸਮਤ ਖੁੱਲਦੀ ਜਾਂ ਫਿਰ ਕਿੰਨਾ ਪ੍ਰਭਾਵ ਪੈਂਦਾ ਉਹਨਾਂ ਸੀਨੀਅਰ ਨੇਤਾਵਾਂ ਦਾ ਜਿਹੜੇ ਬਾਕੀ ਸਾਰਾ ਸੂਬਾ ਛੱਡ ਕੇ ਕੇਵਲ ਜਲੰਧਰ ਵੈਸਟ ਦੇ ਵਿੱਚ ਬੈਠੇ ਨੇ, ਤਾਂ ਜੋ ਬਾਈ ਇਲੈਕਸ਼ਨ ਜਿਹੜਾ ਉਸ ਨੂੰ ਚੰਗੀ ਤਰੀਕੇ ਨਾਲ ਨੇਪਰੇ ਚਾੜਿਆ ਜਾ ਸਕੇ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।